ਕੌਣ ਸੀ ਬਾਬਾ ਨਾਨਕ? ਅਰਥਾਤ ਮਾਨਵਤਾ ਦਾ ਸਭ ਤੋਂ ਵੱਡਾ ਤੇ ਪਹਿਲਾ ਸੰਸਾਰ ਸੁਧਾਰਕ ਯਾਤਰੀ,
ਕੌਣ ਸੀ ਬਾਬਾ ਨਾਨਕ? ਅਰਥਾਤ ਮਾਨਵਤਾ ਦਾ ਸਭ ਤੋਂ ਵੱਡਾ ਤੇ ਪਹਿਲਾ ਸੰਸਾਰ ਸੁਧਾਰਕ
ਜਿਸ ਦੀ ਬਰਾਬਰੀ ਅੱਜ ਤੱਕ ਕੋਈ ਹੋਰ ਮਨੁੱਖ ਨਹੀਂ ਕਰ ਸਕਿਆ।
ਜਿਸ ਦੀ ਬਰਾਬਰੀ ਅੱਜ ਤੱਕ ਕੋਈ ਹੋਰ ਮਨੁੱਖ ਨਹੀਂ ਕਰ ਸਕਿਆ।
ਕੌਣ ਸੀ ਬਾਬਾ ਨਾਨਕ? ਆਪਣੀ ਰੋਜ਼ੀ ਰੋਟੀ ਲਈ ਨਹੀਂ, ਸਗੋਂ ਮਾਨਵਤਾ ਨੂੰ ਇੱਕ ਰੱਬੀ ਸੁਨੇਹਾ ਦੇਣ ਲਈ ਆਪ ਨੇ ਪੰਜ ਸੌ ਸਾਲ ਪਹਿਲਾਂ, ਉਹ ਸਮਾਂ ਜਦੋਂ ਕੋਈ ਆਉਣ ਜਾਣ ਦਾ ਸਾਧਨ ਨਹੀਂ ਸੀ, ਪੰਤਾਲੀ ਹਜ਼ਾਰ ਮੀਲ ਪੈਦਲ ਚੱਲ ਕੇ ਦੇਸ਼ ਵਿਦੇਸ਼ ਦਾ ਭ੍ਰਮਣ ਕੀਤਾ
ਕੌਣ ਸੀ ਬਾਬਾ ਨਾਨਕ? ਆਪਣੀ ਰੋਜ਼ੀ ਰੋਟੀ ਲਈ ਨਹੀਂ, ਸਗੋਂ ਮਾਨਵਤਾ ਨੂੰ ਇੱਕ ਰੱਬੀ ਸੁਨੇਹਾ ਦੇਣ ਲਈ ਆਪ ਨੇ ਪੰਜ ਸੌ ਸਾਲ ਪਹਿਲਾਂ, ਉਹ ਸਮਾਂ ਜਦੋਂ ਕੋਈ ਆਉਣ ਜਾਣ ਦਾ ਸਾਧਨ ਨਹੀਂ ਸੀ, ਪੰਤਾਲੀ ਹਜ਼ਾਰ ਮੀਲ ਪੈਦਲ ਚੱਲ ਕੇ ਦੇਸ਼ ਵਿਦੇਸ਼ ਦਾ ਭ੍ਰਮਣ ਕੀਤਾ
ਅਤੇ ਸੰਸਾਰ ਦੇ ਲੋਕਾਂ ਤੇ ਸਾਰੇ ਧਰਮ ਮੁਖੀਆਂ ਨੂੰ ਪਹਿਲੀ ਵਾਰ ਇਹ ਸੁਨੇਹਾ ਦਿੱਤਾ ਕਿ ਨਾ ਕੋ ਹਿੰਦੂ ਨਾ ਮੁਸਲਮਾਨ, ਅਰਥਾਤ ਸਾਰੀ ਮਨੁੱਖਤਾ ਦਾ ਧਰਮ ਇੱਕ ਹੀ ਹੈ।
ਅਤੇ ਸੰਸਾਰ ਦੇ ਲੋਕਾਂ ਸਾਰੇ ਧਰਮ ਮੁਖੀਆਂ ਨੂੰ ਪਹਿਲੀ ਵਾਰ ਇਹ ਸੁਨੇਹਾ ਦਿੱਤਾ ਕਿ ਨਾ ਹਿੰਦੂ ਨਾ ਮੁਸਲਮਾਨ, ਅਰਥਾਤ ਸਾਰੀ ਮਨੁੱਖਤਾ ਦਾ ਧਰਮ ਇੱਕ ਹੀ ਹੈ।
ਜਦ ਕਿ ਅਸੀਂ ਪੁਜਾਰੀਵਾਦੀਆਂ ਵੱਲੋਂ ਆਪਣੀ ਰੋਜ਼ੀ ਰੋਟੀ ਲਈ ਘੜੇ ਫਰਜ਼ੀ ਦੇਵੀ ਦੇਵਤਿਆਂ, ਅੰਧ ਵਿਸ਼ਵਾਸਾਂ, ਕਥਾ ਕਹਾਣੀਆਂ ਤੇ ਹਰ ਕਰਮਕਾਂਡ ਨੂੰ ਹੀ ਧਰਮ ਮੰਨਣ ਲੱਗ ਜਾਂਦੇ ਹਾਂ।
ਜਦ ਕਿ ਅਸੀਂ ਪੁਜਾਰੀਵਾਦੀਆਂ ਵੱਲੋਂ ਆਪਣੀ ਰੋਜ਼ੀ ਰੋਟੀ ਲਈ ਘੜੇ ਫਰਜ਼ੀ ਦੇਵੀ ਦੇਵਤਿਆਂ, ਅੰਧ ਵਿਸ਼ਵਾਸਾਂ, ਕਥਾ ਕਹਾਣੀਆਂ ਤੇ ਹਰ ਕਰਮਕਾਂਡ ਨੂੰ ਹੀ ਧਰਮ ਮੰਨਣ ਲੱਗ ਜਾਂਦੇ ਹਾਂ।
ਪਰ ਰੋਜ਼ੀ ਰੋਟੀ ਲਈ ਯਾਤਰਾ ਕਰਨ ਵਾਲੇ ਕੋਲੰਬਸ ਵਰਗੇ ਯਾਤਰੀਆਂ ਦਾ ਨਾਂ ਤਾਂ ਦੁਨੀਆ ਦੇ ਬੱਚੇ-ਬੱਚੇ ਨੂੰ ਪਤਾ ਹੈ, ਜਦ ਕਿ ਨਿਸ਼ਕਾਮ ਹੋ ਕੇ ਤੇ ਸਾਰੀ ਦੁਨੀਆ ਦੇ ਭਲੇ ਲਈ ਕੀਤੀ ਮਾਨਵ ਇਤਿਹਾਸ ਦੀ ਸਭ ਤੋਂ ਵੱਡੀ ਯਾਤਰਾ, ਪੰਤਾਲੀ ਹਜ਼ਾਰ ਮੀਲ ਦੀ ਪੈਦਲ ਯਾਤਰਾ ਕਰਨ ਵਾਲੇ ਬਾਬਾ ਨਾਨਕ ਦਾ ਨਾਂ ਉਸ ਦੀ ਆਪਣੀ ਧਰਤੀ ਦੇ ਵੀ ਬਹੁਤ ਥੋੜ੍ਹੇ ਲੋਕ ਹੀ ਜਾਣਦੇ ਹੋਣਗੇ।
ਪਰ ਰੋਜ਼ੀ ਰੋਟੀ ਲਈ ਯਾਤਰਾ ਕਰਨ ਵਾਲੇ ਕੋਲੰਬਸ ਵਰਗੇ ਯਾਤਰੀਆਂ ਦਾ ਨਾਂ ਤਾਂ ਦੁਨੀਆ ਦੇ ਬੱਚੇ ਬੱਚੇ ਨੂੰ ਪਤਾ ਹੈ, ਜਦ ਕਿ ਨਿਸ਼ਕਾਮ ਹੋ ਕੇ ਸਾਰੀ ਦੁਨੀਆ ਦੇ ਭਲੇ ਲਈ ਕੀਤੀ ਮਾਨਵ ਇਤਿਹਾਸ ਦੀ ਸਭ ਤੋਂ ਵੱਡੀ ਯਾਤਰਾ, ਪੰਤਾਲੀ ਹਜ਼ਾਰ ਪੈਦਲ ਯਾਤਰਾ ਕਰਨ ਵਾਲੇ ਬਾਬਾ ਨਾਨਕ ਦਾ ਨਾਂ ਉਸ ਦੀ ਆਪਣੀ ਧਰਤੀ ਦੇ ਵੀ ਬਹੁਤ ਥੋੜ੍ਹੇ ਲੋਕ ਹੀ ਜਾਣਦੇ ਹੋਣਗੇ।
ਕਿਉਂ? ਇਹ ਪ੍ਰਸ਼ਨ ਸਾਡੇ ਮਨ ਵਿੱਚ ਹੈ, ਕਿਉਂ ਨਹੀਂ ਜਾਣਦੇ ਆਪਣੇ ਲੋਕ?
ਕਿਉਂ? ਇਹ ਪ੍ਰਸ਼ਨ ਸਾਡੇ ਮਨ ਵਿੱਚ ਹੈ, ਕਿਉਂ ਨਹੀਂ ਜਾਣਦੇ ਆਪਣੇ ਲੋਕ?
ਕਿਉਂਕਿ ਅਸੀਂ ਆਪਣੇ ਮਹਾਂਪੁਰਸ਼ਾਂ ਦੀਆਂ ਮਾਨਵਤਾ ਦੇ ਇਤਿਹਾਸ ਵਿੱਚ ਕੀਤੀਆਂ ਪ੍ਰਾਪਤੀਆਂ ਬਾਰੇ ਆਪ ਵੀ ਨਹੀਂ ਜਾਣਨਾ ਚਾਹੁੰਦੇ ਤੇ ਦੁਨੀਆ ਨੂੰ ਵੀ ਨਹੀਂ ਦੱਸਣਾ ਚਾਹੁੰਦੇ।
ਕਿਉਂਕਿ ਅਸੀਂ ਆਪਣੇ ਮਹਾਂਪੁਰਸ਼ਾਂ ਦੀਆਂ ਮਾਨਵਤਾ ਦੇ ਇਤਿਹਾਸ ਵਿੱਚ ਕੀਤੀਆਂ ਪ੍ਰਾਪਤੀਆਂ ਬਾਰੇ ਆਪ ਵੀ ਨਹੀਂ ਜਾਣਨਾ ਚਾਹੁੰਦੇ।